ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਸਾਡਾ ਹਾਲ ਚਾਲ ਵਧੀਆ। ਦੁਪਹਿਰ ਦਾ ਤਾਂ ਟਾਈਮ ਹੈ ਹੁਣ ਤੇ ਮੈਨੂੰ ਲੱਗਦਾ ਟਾਈਮ ਸਵਾ ਕੁ ਤਿੰਨ ਵੱਜ ਰਹੇ ਨੇ। ਆਪਾਂ ਤਿਆਰੀ ਕਰ ਰਹੇ ਹਾਂ ਪਕੌੜੇ ਬਣਾਉਣ ਦੀ। ਅੱਜ ਬਣ ਰਹੇ ਨੇ ਪਕੌੜੇ। ਅੱਜ ਸਵੇਰ ਦੀ ਬੱਦਲਵਾਈ ਬਣੀ ਹੋਈ ਹੈ ਤੇ ਆਪਾਂ ਨਾ ਰਾਤੀ ਗਏ ਹੋਏ ਸੀਗੇ ਪਿੰਡ। ਪਿੰਡ ਤੋਂ ਫਿਰ ਸਵੇਰੇ ਆਏ ਹਾਂ। ਕੱਲ੍ਹ ਪਿੰਡ ਸੀਗਾ ਸਾਡੇ ਜਨਮ ਅਸ਼ਟਮੀ ਦਾ ਪ੍ਰੋਗਰਾਮ, ਤੁਸੀਂ ਪਿਛਲਾ ਵਲੋਗ ਦੇਖਿਆ ਹੀ ਹੈ। ਸੋ ਉੱਥੇ ਫਿਰ ਆਪਾਂ ਹੈ ਨਾ ਰਾਤ ਰੁਕੇ, ਰਾਤ ਤੋਂ ਬਾਅਦ ਫਿਰ ਸਵੇਰੇ ਆਏ ਹਾਂ। ਆ ਕੇ ਸਵੇਰੇ ਫਿਰ ਮੱਥਾ ਟੇਕਿਆ। ਅੱਜ ਨੌਮੀ ਦਾ ਮੱਥਾ ਟੇਕਣਾ ਸੀਗਾ, ਮਾੜੀ 'ਚ ਗਏ ਮੱਥਾ ਟੇਕਣ ਲਈ। ਤੇ ਉਸ ਤੋਂ ਬਾਅਦ ਆ ਕੇ ਥੋੜ੍ਹਾ ਜਿਹਾ ਟਾਈਮ ਰੈਸਟ ਕੀਤੀ, ਕਿਉਂਕਿ ਰਾਤ ਸਾਰੀ ਰਾਤ ਆਪਾਂ ਜਾਗਦੇ ਰਹੇ ਤੇ ਅਸ਼ਟਮੀ ਦਾ ਪ੍ਰੋਗਰਾਮ ਹੁੰਦਾ ਉੱਥੇ, ਫਿਰ ਸਾਰੀ ਰਾਤ ਇੱਦਾਂ ਹੀ ਜਾਗਦਿਆਂ ਦੀ ਨਿਕਲ ਗਈ। ਆ ਕੇ ਰੈਸਟ ਕਰਕੇ ਹੁਣ ਥੋੜ੍ਹਾ ਜਿਹਾ ਭੁੱਖ ਜਿਹੀ ਲੱਗੀ ਆ, ਮੈਂ ਕਿਹਾ ਚਲੋ ਆਪਾਂ ਕੁਛ ਨਾ ਕੁਛ ਹਲਕਾ ਫੁਲਕਾ ਬਣਾ ਕੇ ਖਾ ਲੈਂਦੇ ਹਾਂ। ਸਰਦਾਰ ਜੀ ਕਹਿੰਦੇ ਕਿ ਬਾਰਿਸ਼ ਪੈ ਰਹੀ ਹੈ, ਹਲਕੀ ਹਲਕੀ ਬਾਰਿਸ਼ ਆ ਗਈ ਹੈ, ਵੀ ਚਲ ਪਕੌੜੇ ਹੀ ਬਣਾ ਲਾ, ਵੀ ਪਕੌੜੇ ਖਾ ਲਵਾਂਗੇ, ਨਾਲ ਚਾਹ ਬਣਾ ਲੈਂਦੇ ਹਾਂ। ਬਾਕੀ ਅੱਜ ਮੇਰੀ ਕਿਚਨ ਦੇ ਵਿੱਚ ਖਿਲਾਰੇ ਬਹੁਤ ਨੇ, ਥੋੜ੍ਹਾ ਜਿਹਾ ਇਗਨੋਰ ਕਰਿਓ ਮੇਰੀ ਕਿਚਨ ਨੂੰ। ਇਹ ਵੀ ਮੈਂ ਪੰਜੀਰੀ ਹੈ ਇਹਦੇ ਵਿੱਚ, ਇਹ ਚਾਚੀ ਦੇ ਘਰ ਭੇਜਣੀ ਆ, ਪਾ ਕੇ ਰੱਖੀ ਆ, ਬੱਚਿਆਂ ਨੂੰ ਕਿਹਾ ਫੜਾਇਆ, ਉਹ ਕੋਈ ਨਹੀਂ ਫੜਾਉਣ ਗਿਆ। ਇਹਦੇ ਵਿੱਚ ਫਰੂਟ ਪਾ ਕੇ ਰੱਖੇ ਸੀਗੇ, ਇਸ ਦੇ ਵਿੱਚ ਪੰਜੀਰੀ ਪਾ ਕੇ ਰੱਖੀ ਆ। ਬਾਕੀ ਇੱਧਰ ਇਹ ਬਰਤਨ ਨਹੀਂ, ਸੋਰੀ, ਇਹ ਪੋਲੀਥੀਨ ਹੈ, ਇਹਦੇ ਵਿੱਚ ਵੀ ਫਰੂਟ ਨੇ, ਪੰਜੀਰੀ ਹੈ, ਇਹ ਇਹ ਵੀ ਵੰਡਣੇ ਆ ਆਪਾਂ, ਦੋ ਤਿੰਨ ਘਰਾਂ ਦੇ ਵਿੱਚ ਦੇਣੀ ਹੈ ਪੰਜੀਰੀ। ਰਾਤੀ ਉੱਥੋਂ ਲੈ ਕੇ ਆਏ ਸੀਗੇ ਤੇ ਪ੍ਰਸ਼ਾਦ ਮਿਲਦਾ ਪੰਜੀਰੀ ਦਾ, ਧਨੀਏ ਦੀ ਪੰਜੀਰੀ ਦਾ ਪ੍ਰਸ਼ਾਦ ਹੁੰਦਾ, ਫਰੂਟ ਹੁੰਦੇ ਨੇ, ਬਹੁਤ ਟੇਸਟੀ ਲੱਗਦੀ ਹੈ ਇਹ ਪੰਜੀਰੀ। ਇਹ ਫਿਰ ਵੰਡਣੀ ਆ ਹੁਣ। ਇੱਦਾਂ ਹੀ ਟੰਗ ਰਹੇ ਨੇ ਲਿਫਾਫੇ ਆਲੇ ਦੁਆਲੇ ਮੇਰੇ। ਬੇਸਣ ਪਤਾ ਨਹੀਂ ਸਰ ਜੂਗਾ ਕਿ ਨਹੀਂ, ਕਿ ਘੱਟ ਰਹੇਗਾ, ਜਿੰਨਾ ਕੁ ਵੀ ਹੈ ਬੇਸਣ, ਚਲੋ ਹੁਣ ਇਹਦੇ ਵਿੱਚ ਹੀ ਸਾਰਨ ਦੀ ਕੋਸ਼ਿਸ਼ ਕਰਾਂਗੇ। ਕਿਸੇ ਨੇ ਨਹੀਂ ਜਾਣਾ ਬੱਚਿਆਂ ਨੇ, ਰਾਤ ਦੀ ਨੀਂਦ ਨਹੀਂ ਨਾ ਪੂਰੀ ਹੋਈ ਬੱਚਿਆਂ ਦੀ, ਬੱਚੇ ਵੀ ਫਿਰ ਕੋਈ ਕੰਮ ਕਰਨ ਨੂੰ ਦਿਲ ਕਰ ਹੀ ਨਹੀਂ ਰਿਹਾ ਬੱਚਿਆਂ ਦਾ।
ਬਹੁਤ ਹੈ, ਵਾਧੂ ਹੈ ਬੇਸਣ। ਹਰੀਆਂ ਮਿਰਚਾਂ ਕੱਟ ਲੈਂਦੇ ਹਾਂ ਤੇ ਫਿਰ ਆਪਾਂ ਬਣਾਉਂਦੇ ਹਾਂ ਪਕੌੜੇ। ਦੋ ਆਲੂ ਕੱਟੇ ਨੇ, ਪੰਜ ਸੱਤ ਕੁ ਨੇ ਪਿਆਜ਼। ਜ਼ਿਆਦਾ ਪਕੌੜੇ ਆਪਾਂ ਬਣਾਉਣੇ ਕੋਈ ਨਹੀਂ, ਸਿਰਫ ਇੰਨੇ ਕੁ ਬਣਾਉਣੇ ਨੇ ਜਿਹੜੇ ਹੁਣ ਚਾਹ ਦੇ ਨਾਲ ਹੀ ਖਾ ਲਈਏ ਗਰਮਾ ਗਰਮ। ਬੱਚਿਆਂ ਨੇ, ਬੱਚੇ ਕਹਿੰਦੇ ਅਸੀਂ ਤਾਂ ਸਿਰਫ ਟੇਸਟ ਦੇਖਣਾ। ਉਹਨਾਂ ਨੂੰ ਪਹਿਲਾਂ ਪਾਪੜ ਤਲ ਕੇ ਦੇ ਦਿੱਤੇ ਸੀ, ਬਾਕੀ ਉਹਨਾਂ ਨੇ ਤਾਂ ਟੇਸਟ ਕਰਨਾ। ਮੇਰਾ ਦਿਲ ਕਰਦਾ ਸੀ ਕਿ ਕੁਝ ਹਲਕਾ ਫੁਲਕਾ ਖਾਣਾ ਬਣਾ ਕੇ ਖਾ ਲਈਏ, ਪਰ ਸਰਦਾਰ ਜੀ ਕਹਿੰਦੇ ਕਿ ਪਕੌੜੇ ਬਣਾ ਲਾ, ਬਾਰਿਸ਼ ਹੋ ਰਹੀ ਹੈ। ਸੋ ਉਹਨਾਂ ਦੀ ਸੁਣ ਕੇ ਫਿਰ ਮੇਰਾ ਵੀ ਦਿਲ ਕਰਨ ਲੱਗ ਗਿਆ ਕਿ ਚਲੋ ਥੋੜ੍ਹੇ ਬਹੁਤੇ ਪਕੌੜੇ ਬਣਾ ਕੇ ਖਾ ਲੈਂਦੇ ਹਾਂ। ਥੋੜ੍ਹੇ ਜਿਹੇ ਹੀ ਬਣਾਵਾਂਗੀ ਮੈਂ ਪਕੌੜੇ, ਕਿਉਂਕਿ ਬੱਚੇ ਕਹਿੰਦੇ ਵੀ ਅਸੀਂ ਨਹੀਂ ਖਾਣੇ। ਬੱਚਿਆਂ ਨੇ ਪਹਿਲੇ ਪਾਪੜ ਫਰਾਈ ਕਰਕੇ ਖਾ ਲਏ ਸੀਗੇ, ਕਹਿੰਦੇ ਵੀ ਅਸੀਂ ਨਹੀਂ ਖਾਣੇ। ਫਿਰ ਮੈਂ ਅਤੇ ਸਰਦਾਰ ਜੀ, ਸਾਡਾ ਤਾਂ ਦਿਲ ਹੈਗਾ ਸੀਗਾ, ਰੀਸ ਸਰਦਾਰ ਜੀ ਨੇ ਲਾਈ ਹੈ, ਪਰ ਫਿਰ ਬਾਅਦ ਦੇ ਵਿੱਚ ਪਤਾ ਮੈਨੂੰ ਕੀ ਕਹਿੰਦੇ ਕਿ ਤੇਰਾ ਹੀ ਦਿਲ ਕਰਦਾ ਸੀ, ਤੂੰ ਹੀ ਪਕੌੜੇ ਆਪ ਬਣਾਉਣ ਲੱਗੀ ਆ। ਇਹੋ ਜਿਹੇ ਕੰਮ ਕਰਦੇ ਨੇ, ਦੇਖ ਲਓ ਇਹ। ਬਾਕੀ ਇੱਥੇ ਬੇਸਣ ਆਪਾਂ ਪਾ ਲਿਆ, ਚੰਗੀ ਤਰ੍ਹਾਂ ਘੋਲ ਲੈਂਦੇ ਹਾਂ ਇਹਨੂੰ। ਉਸ ਤੋਂ ਬਾਅਦ ਆਪਾਂ ਬਣਾਉਂਦੇ ਹਾਂ ਪਕੌੜੇ। ਬੇਸਣ ਵਾਧੂ ਰਿਹਾ ਇਹ। ਪਹਿਲਾਂ ਮੈਨੂੰ ਇੱਦਾਂ ਲੱਗਦਾ ਸੀ ਕਿ ਬੇਸਣ ਘੱਟ ਰਹਿਣਾ ਮੇਰੇ ਕੋਲ, ਪਰ ਬਹੁਤ ਸੀਗਾ ਬੇਸਣ। ਉਂਝ ਵੀ ਮੈਂ ਪਕੌੜਿਆਂ ਦੇ ਵਿੱਚ ਜ਼ਿਆਦਾ ਬੇਸਣ ਨਹੀਂ ਪਾਇਆ ਕਰਦੀ। ਪਹਿਲਾਂ ਵੀ ਮੈਂ ਦੱਸਦੀ ਹੁੰਦੀ ਹਾਂ ਇਸੇ ਤਰ੍ਹਾਂ ਕਿ ਜਿੰਨਾ ਬੇਸਣ ਘੱਟ ਪਾ ਕੇ ਪਕੌੜੇ ਬਣਾਉਂਦੇ ਹਾਂ, ਬਹੁਤ ਟੇਸਟੀ ਬਣਦੇ ਨੇ ਪਕੌੜੇ। ਜਿੱਦਾਂ ਵਿਆਹ ਦੇ ਵਿੱਚ ਪਕੌੜੇ ਬਣਦੇ ਨੇ ਨਾ, ਉਹ ਪਕੌੜੇ ਬਣਦੇ ਨੇ ਘੱਟ ਬੇਸਣ ਪਾਉਣ ਨਾਲ। ਸੋ ਇੱਥੇ ਆਪਾਂ ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਤੇਲ ਪਾ ਕੇ ਰੱਖ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਇੰਨਾ ਤੇਲ ਗਰਮ ਹੁੰਦਾ ਏ, ਸਾਰੀ ਕਿਚਨ ਦੇ ਵਿੱਚੋਂ ਖਿਲਾਰੇ ਚੱਕ ਦਿੰਦੀ ਹਾਂ ਮੈਂ। ਕੱਲ੍ਹ ਦੀ ਦੇਖੋ ਕਿਚਨ ਦੇ ਵਿੱਚ ਮੈਂ ਵੜੀ ਨਹੀਂ ਹੈਗੀ। ਕੱਲ੍ਹ ਪਿੰਡ ਚਲੇ ਗਏ, ਸਵੇਰੇ ਖਾਣਾ ਉੱਥੇ ਖਾ ਕੇ ਆਏ, ਆ ਕੇ ਫਿਰ ਮੱਥਾ ਟੇਕ ਕੇ ਰੈਸਟ ਕਰਨ ਲੱਗ ਗਈ ਅਤੇ ਹੁਣ ਕਿਚਨ ਦੇ ਵਿੱਚ ਵੜੀ ਹਾਂ ਮੈਂ। ਕਿਚਨ ਦੇ ਵਿੱਚ ਕੰਮ ਕੋਈ ਹੈ ਨਹੀਂ ਸੀ, ਸੋ ਇਸ ਲਈ ਮੈਂ ਕਿਚਨ ਦੇ ਵਿੱਚ ਨਹੀਂ ਗਈ। ਬਾਕੀ ਇਹ ਹੈ ਥੋੜ੍ਹਾ ਬਹੁਤਾ ਸਮਾਨ ਸੈਟਿੰਗ ਕਰਨੀ ਹੈ, ਚੱਕ ਰੱਖ ਕਰਨੀ ਆ, ਉਹ ਹੁਣ ਕਰ ਦਿੰਦੀ ਹਾਂ। ਇੰਨਾ ਤੇਲ ਗਰਮ ਹੁੰਦਾ ਏ, ਇਹ ਸਾਰੇ ਡੱਬੇ ਮਸਾਲਿਆਂ ਵਾਲੇ ਚੱਕ ਕੇ ਇਹ ਰੱਖਦੀ ਹਾਂ, ਸੈਲਫ ਸਾਫ਼ ਕਰਦੀ ਹਾਂ ਅਤੇ ਉਸ ਤੋਂ ਬਾਅਦ ਫਿਰ ਬਣਾਵਾਂਗੀ ਪਕੌੜੇ। ਬਾਕੀ ਮੇਰੇ ਭੈਣ ਭਰਾ ਦੱਸਿਓ ਤੁਸੀਂ ਕਿ ਬਾਰਿਸ਼ ਪੈਂਦੀ ਹੋਵੇ ਕਿਹਦਾ ਕਿਹਦਾ ਦਿਲ ਕਰਦਾ ਪਕੌੜੇ ਖਾਣ ਨੂੰ। ਸਾਡੇ ਘਰ ਦੇ ਵਿੱਚ ਤਾਂ ਨਾ ਸਾਰੇ ਅਸੀਂ ਇੱਕੋ ਤਰ੍ਹਾਂ ਦੇ ਹੋ ਗਏ। ਖਾ ਖਾ ਕੇ ਦੇਖੋ ਨਾ ਇੰਨਾ ਨੁਕਸਾਨ ਵੀ ਕਰ ਰਹੇ ਹਾਂ। ਮੋਟਾਪਾ ਦੇਖ ਲਓ ਕਿੰਨਾ ਚੜ੍ਹਿਆ ਜਾ ਰਿਹਾ, ਦਿਨੋਂ ਦਿਨ ਮੋਟੀ ਹੁੰਦੀ ਜਾ ਰਹੀ ਹਾਂ ਮੈਂ। ਪਰ ਅੱਜ ਕੱਲ੍ਹ ਪਤਾ ਕੀ ਹੋ ਰਿਹਾ, ਮੈਨੂੰ ਇਹ ਲੱਗ ਰਿਹਾ ਜੇਕਰ ਮੈਂ ਪਾਣੀ ਵੀ ਪੀ ਰਹੀ ਹਾਂ ਨਾ, ਪਾਣੀ ਵੀ ਲੱਗ ਰਿਹਾ ਮੈਨੂੰ, ਪਤਾ ਨਹੀਂ ਕੀ ਹੋ ਗਿਆ ਕੀ ਨਹੀਂ। ਕੁਛ ਨਾ ਸਿਲਾਈ ਦਾ ਕੰਮ ਹੈ ਜਿਹੜਾ ਸਾਰਾ ਦਿਨ ਬੈਠੇ ਬੈਠੇ ਕਰਨਾ, ਜਿਸ ਦਿਨ ਦਾ ਮੈਂ ਸਿਲਾਈ ਦਾ ਕੰਮ ਕਰਨ ਲੱਗੀ ਹਾਂ, ਮੈਨੂੰ ਇਹ ਪ੍ਰੋਬਲਮ ਹੋ ਗਈ ਹੈ ਕਿ ਜੇਕਰ ਪਾਣੀ ਵੀ ਪੀ ਰਹੀ ਹਾਂ ਉਹ ਵੀ ਲੱਗ ਰਿਹਾ, ਇੰਨੀ ਮੋਟੀ ਹੋ ਗਈ ਹਾਂ ਮੈਂ। ਅਤੇ ਪਲੀਜ਼ ਕੋਈ ਮੇਰੀ ਸਿਸਟਰ ਜੇ ਮੇਰੀ ਗੱਲ ਨੂੰ ਧਿਆਨ ਨਾਲ ਸੁਣਦੀ ਹੈ, ਮੈਨੂੰ ਕੋਈ ਡਾਈਟ ਪਲਾਨ ਦੱਸ ਦਿਓ ਜੋ ਉਹਨਾਂ ਨੇ ਖੁਦ ਫੋਲੋ ਕੀਤਾ ਹੋਵੇ। ਅਤੇ ਡਾਈਟਿੰਗ ਕਰਨੀ ਆ ਹੁਣ ਥੋੜ੍ਹਾ ਬਹੁਤਾ ਟਾਈਮ, ਦਿਲ ਤਾਂ ਮੇਰਾ ਹੈਗਾ ਪੱਕਾ, ਬਾਕੀ ਚਲੋ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਹੈ ਨਾ। ਕਦੀ ਵੀ ਇਹ ਹੈ ਡਾਈਟ ਪਲਾਨ ਮੈਂ ਕਦੀ ਫੋਲੋ ਨਹੀਂ ਕੀਤਾ, ਬਸ ਉਂਝ ਹੈ ਕਿ ਜ਼ਿਆਦਾ ਹੈ ਨਾ ਫਾਸਟ ਫੂਡ ਨਹੀਂ ਖਾਂਦੀ ਮੈਂ। ਪਰ ਹੁਣ ਤਾਂ ਦੇਖੋ ਸਾਡਾ ਜੋ ਨੌਮੀ ਦਾ ਮੱਥਾ ਅਸੀਂ ਟੇਕਦੇ ਹਾਂ, ਉਸ ਤੋਂ ਬਾਅਦ ਤਿੰਨ ਚਾਰ ਮੱਥੇ ਟਿਕਦੇ ਨੇ, ਉਹਦੇ ਵਿੱਚ ਕਦੀ ਗੁਲਗੁਲੇ, ਕਚੋਰੀਆਂ, ਕਦੀ ਖੀਰ ਪੂੜੇ, ਇਹ ਖਾ ਕੇ ਉਸ ਤੋਂ ਬਾਅਦ ਡਾਈਟ ਪਲਾਨ ਫੋਲੋ ਕਰਾਂਗੀ ਮੈਂ। ਇੱਥੇ ਦੇਖੋ ਮੈਂ ਚਾਹ ਲਈ ਪਾਣੀ ਵੀ ਰੱਖ ਲਿਆ ਏ ਹੈ ਨਾ, ਫਿਲਟਰ 'ਚੋਂ ਪਾਣੀ ਲੈ ਕੇ ਮੈਂ ਚਾਹ ਰੱਖ ਦਿੰਦੀ ਹਾਂ, ਨਾਲ ਦੀ ਨਾਲ ਪਕੌੜੇ ਬਣਾ ਲਵਾਂਗੇ, ਇੰਨੇ ਚਾਹ ਵੀ ਰੈਡੀ ਹੋ ਜੂਗੀ। ਫਿਰ ਗਰਮਾ ਗਰਮ ਸਰਦਾਰ ਜੀ ਨੂੰ ਆਪਾਂ ਖਵਾਉਂਦੇ ਹਾਂ ਪਕੌੜੇ। ਬੱਚੇ ਕਹਿੰਦੇ ਅਸੀਂ ਸਿਰਫ ਟੇਸਟ ਦੇਖਣਾ, ਟੇਸਟ ਦੇਖ ਕੇ ਉਸ ਤੋਂ ਬਾਅਦ ਨਹੀਂ ਖਾਣੇ, ਚਾਹ ਪੀਣਗੇ ਬੱਚੇ। ਬੱਚਿਆਂ ਲਈ ਵੀ ਮੈਂ ਚਾਹ ਰੱਖ ਲੈਂਦੀ ਹਾਂ। ਜਦੋਂ ਜਦੋਂ ਮੈਂ ਸਰਦਾਰ ਜੀ ਨੂੰ ਪੁੱਛਿਆ ਕਿ ਮੋਟੇ ਬੰਦੇ ਜ਼ਿਆਦਾ ਵਧੀਆ ਲੱਗਦੇ ਨੇ, ਸੋਹਣੇ ਲੱਗਦੇ ਨੇ ਕਿ ਪਤਲੇ, ਤਾਂ ਹਮੇਸ਼ਾ ਇਹਨਾਂ ਨੇ ਕਿਹਾ ਕਿ ਮੋਟੇ ਹੀ ਠੀਕ ਲੱਗਦੇ ਆ, ਵੀ ਥੋੜ੍ਹੀ ਸਿਹਤ ਹੋਣੀ ਚਾਹੀਦੀ ਹੈ। ਬਾਕੀ ਮੇਰੀ ਵੀ ਥਿੰਕਿੰਗ ਇਹੀ ਹੈ ਕਿ ਮੋਟਾ ਥੋੜ੍ਹਾ ਜਿਹਾ ਹੈਲਥੀ ਬੰਦਾ ਹੋਣਾ ਚਾਹੀਦਾ, ਲਾਇਆ ਪਾਇਆ ਹੋਇਆ ਵੀ ਜੱਚ ਜੱਚਦਾ ਏ। ਜ਼ਿਆਦਾ ਪਤਲੀ ਜਿੰਨੀ ਹੈ ਨਾ ਲੇਡੀਜ਼ ਹੁੰਦੀ ਹੈ, ਉਹਦੇ ਲਾਇਆ ਪਾਇਆ ਬਹੁਤ ਘੱਟ ਜੱਚਦਾ, ਸੂਟ ਵੀ ਮੋਟੇ ਬੰਦੇ ਦੇ ਹੀ ਜੱਚਦੇ ਨੇ। ਸੋ ਇੰਨੀ ਵੀ ਮੈਂ ਆਪਣੇ ਆਪ ਨੂੰ ਨਹੀਂ ਪਤਲਾ ਕਰਨਾ ਹੈਗਾ ਕਿ ਫਿਰ ਸੂਟ ਵਗੈਰਾ ਪਾਏ ਹੋਏ ਵੀ ਨਾ ਜੱਚਣ। ਬਸ ਹਾਂ ਇਹ ਹੈ ਕਿ ਥੋੜ੍ਹਾ ਜਿਹਾ weight ਜ਼ਿਆਦਾ ਵੱਧ ਗਿਆ, ਥੋੜ੍ਹਾ ਜਿਹਾ ਘੱਟ ਹੋ ਜੇ, ਕਿਉਂਕਿ ਅੱਗੇ ਅੱਗੇ ਮੋਟਾਪਾ ਇਹ ਹੈ ਕਿ ਜਿੰਨਾ ਜ਼ਿਆਦਾ ਮੋਟਾਪਾ ਹੁੰਦਾ ਏ ਉਨਾ ਹੀ ਹੈ ਨਾ ਬਿਮਾਰੀਆਂ ਦਾ ਘਰ ਹੋ ਜਾਂਦਾ ਆਪਣਾ ਸਰੀਰ। ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ, ਸੋ ਇਹ ਚੱਲਦਾ ਰਹਿੰਦਾ ਫਿਰ। ਸੋ ਇਸ ਨਾਲੋਂ ਮਤਲਬ ਜਦੋਂ ਕੋਈ ਆਪਾਂ ਨੂੰ ਪ੍ਰੋਬਲਮ ਆਵੇ ਹੈ ਨਾ, ਉਸ ਨਾਲੋਂ ਚੰਗਾ ਤਾਂ ਇਹੀ ਹੈ ਕਿ ਪਹਿਲਾਂ ਹੀ ਆਪਣਾ weight ਹੈ ਜਿਹੜਾ ਕੰਟਰੋਲ ਕਰ ਲਿਆ ਜਾਵੇ। ਹਾਲੇ ਮੈਂ ਕੋਈ ਚੈੱਕ ਨਹੀਂ ਕਰਵਾਇਆ ਹੈਗਾ ਕਿ ਕਿੰਨਾ weight ਮੇਰਾ ਵੱਧ ਗਿਆ, ਮੇਰਾ ਵਹਿਮ ਹੈ ਜਾਂ ਵੱਧ ਗਿਆ, ਇਹ ਵੀ ਕੁਛ ਨਹੀਂ ਪਤਾ ਹੈਗਾ, ਲੇਕਿਨ ਵਹਿਮ ਹੈਗਾ ਮੈਨੂੰ ਕਿ weight ਵੱਧ ਗਿਆ ਮੇਰਾ।
ਸਰਦਾਰ ਜੀ ਨੇ ਪਕੌੜੇ ਖਾ ਲਏ ਨੇ ਤੇ ਹੁਣ ਚੱਲੇ ਨੇ ਹਜ਼ਮ ਕਰਨ। ਇੱਕ ਵਾਰੀ ਆਪਾਂ ਇਹਨਾਂ ਤੋਂ ਰਿਵਿਊ ਲੈ ਲੈਂਦੇ ਆ ਕਿ ਕਿੱਦਾਂ ਦੇ ਬਣੇ ਨੇ ਪਕੌੜੇ, ਦੱਸੋ।
ਵਧੀਆ ਸੀ, ਬਿਲਕੁਲ ਟੇਸਟੀ।
ਟੇਸਟੀ ਲੱਗੇ? ਕਰੰਚੀ। ਹੁਣ ਤੇ ਹਜ਼ਮ ਕਰਨ ਚੱਲੇ ਆ ਨਾ?
ਹੋਰ ਕੀ।
ਦ- ਦੱਸੋ ਕੀ ਕਰਨ ਚੱਲੇ ਆ?
ਛੱਤ 'ਤੇ ਘੁੰਮਣ।
ਚਲੋ ਫਿਰ ਮੈਂ ਦਿਖਾਵਾਂਗੀ। ਆ ਰਹੀ ਹਾਂ ਮੈਂ ਕੈਮਰਾ ਲੈ ਕੇ, ਮੈਂ ਖਾ ਕੇ ਆ ਜਾ। ਅਰਮਾਨ ਨੂੰ, ਏਕਮ ਨੂੰ ਆਵਾਜ਼ ਮਾਰੋ।
ਕਿਉਂ?
ਕੰਮ ਕਰਨਾ ਕੁਛ ਛੱਤ ਤੇ, ਦੇਖ ਜਾ ਕੇ। ਪਤਾ ਨਹੀਂ ਤੇਰੇ ਪਾਪਾ ਬੁਲਾ ਰਹੇ ਆ, ਦੇਖੋ ਕੀ ਕਹਿ ਰਹੇ ਆ। ਬਾਕੀ ਕਿਚਨ ਦੇ ਸਾਰੇ ਕੰਮ ਕਾਰ ਨਿਬੇੜ ਕੇ ਫਿਰ ਖਾਣ ਬੈਠੀ ਆ ਮੈਂ। ਇੰਨਾ ਪਕੌੜੇ ਫਰਾਈ ਕਰਦੇ ਰਹੇ, ਫਿਰ ਨਾਲ ਨਾਲ ਥੋੜ੍ਹੇ ਬਹੁਤੇ ਕੰਮ ਕਾਰ ਨੇ ਜਿਹੜੇ ਮੈਂ ਕਿਚਨ ਦੇ ਕਰਦੀ ਰਹੀ। ਕਿਚਨ ਨੀਟ ਐਂਡ ਕਲੀਨ ਕਰਕੇ ਫਿਰ ਖਾਣ ਬੈਠ ਰਹੀ ਹਾਂ ਹੁਣ ਮੈਂ।
ਪਕੌੜੇ ਖਾ ਕੇ ਮੈਂ ਵੀ ਛੱਤ 'ਤੇ ਆ ਗਈ ਹਾਂ। ਛੱਤ 'ਤੇ ਆ ਕੇ ਸਭ ਤੋਂ ਪਹਿਲਾਂ ਮੇਰੀ ਨਿਗਾਹ ਆਸਮਾਨ ਦੇ ਵਿੱਚ ਗਈ ਹੈ। ਅੱਜ ਬੱਦਲ ਇੰਨੇ ਸੋਹਣੇ ਨੇ, ਇੰਨੇ ਸੋਹਣੇ ਨੇ, ਇੰਨੇ ਪਿਆਰੇ ਲੱਗ ਰਹੇ ਨੇ, ਦਿਲ ਖੁਸ਼ ਹੋ ਗਿਆ ਦੇਖ ਕੇ। ਛੱਤ 'ਤੇ ਥੋੜ੍ਹਾ ਟਾਈਮ ਘੁੰਮਾਂਗੀ, ਉਸ ਤੋਂ ਬਾਅਦ ਬੱਚਿਆਂ ਲਈ ਬਣਾਵਾਂਗੀ ਸਬਜ਼ੀ ਕੋਈ ਖਾਣ ਨੂੰ। ਬਾਕੀ ਆਪਾਂ ਤਾਂ ਅੱਜ ਪਕੌੜੇ ਖਾ ਲਏ, ਆਪਣੀ ਤਾਂ ਹੁਣ ਸ਼ਾਮ ਨੂੰ ਛੁੱਟੀ ਹੈ, ਅੱਜ ਖਾਣਾ ਨਹੀਂ ਖਾਵਾਂਗੇ ਮੈਂ ਅਤੇ ਸਰਦਾਰ ਜੀ। ਬੱਚਿਆਂ ਨੇ ਪਕੌੜੇ ਨਹੀਂ ਖਾਧੇ, ਉਹਨਾਂ ਨੂੰ ਸਬਜ਼ੀ ਬਣਾ ਕੇ ਦਿੰਦੇ ਹਾਂ, ਕੋਈ ਫੁਲਕੇ ਬਣਾ ਦੇਵਾਂਗੇ ਨਾਲ। ਬਾਕੀ ਅੱਜ ਪਹਾੜ ਵੀ ਦਿਸ ਰਹੇ ਸੀਗੇ, ਛੱਤ ਤੋਂ ਪਹਾੜ ਦਿਸਦੇ ਨੇ, ਜੋ ਮਨਸਾ ਦੇਵੀ ਵਾਲੇ ਪਹਾੜ ਨੇ, ਨਾਢਾ ਸਾਹਿਬ ਗੁਰਦੁਆਰਾ ਜਿੱਥੇ ਹੈ ਨਾ, ਉਹ ਪਹਾੜ ਨੇ, ਉਹ ਛੱਤ ਤੋਂ ਦਿਖਦੇ ਨੇ। ਜ਼ੂਮ ਕਰਕੇ ਦਿਖਾਉਂਦੀ ਹਾਂ ਤੁਹਾਨੂੰ ਵੀ। ਅਤੇ ਬਾਰਿਸ਼ ਜਦੋਂ ਪੈ ਜਾਂਦੀ ਹੈ ਨਾ, ਇਹ ਦੇਖੋ, ਇਹ ਦਿਖ ਰਹੇ ਨੇ ਪਹਾੜ। ਬਾਰਿਸ਼ 'ਚ ਜਿਸ ਦਿਨ ਵਧੀਆ ਪੈ ਜਾਂਦੀ ਹੈ ਨਾ, ਬਿਲਕੁਲ ਸਾਫ਼ ਹੋ ਜਾਂਦਾ ਹੈ ਵਾਤਾਵਰਨ ਪੂਰੀ, ਮਤਲਬ ਜਿੰਨੀ ਵੀ ਧੂੜ ਮਿੱਟੀ ਹੁੰਦੀ ਹੈ ਸਾਰੀ ਬਾਰਿਸ਼ ਤੋਂ ਬਾਅਦ ਸਾਫ਼ ਹੋ ਜਾਂਦੀ ਹੈ, ਫਿਰ ਪਹਾੜ ਦਿਖਦੇ ਨੇ। ਬਾਕੀ ਦੇਖੋ ਇੱਥੇ ਸਰਦਾਰ ਜੀ ਨੇ ਮੰਜਾ ਬਾਹਰ ਕੱਢ ਲਿਆ, ਪੱਖਾ ਲਾ ਲਿਆ ਅਤੇ ਮੈਂ ਤਾਂ ਆਪਣੇ ਟਿਕਾਣੇ 'ਤੇ ਬੈਠੀ ਸੀਗੀ ਦੀਵਾਰ ਦੇ ਉੱਪਰ ਚੜ੍ਹੀ। ਅਤੇ ਬਸ ਇਹੀ ਸੀਗਾ ਆਪਣਾ ਅੱਜ ਦਾ ਵਲੋਗ। ਤੁਹਾਨੂੰ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਿਓ। ਅਤੇ ਨਾਲ ਇੱਥੇ ਦੇਖੋ ਸ਼ੀਰੋ ਵੀ ਮਸਤੀਆਂ ਕਰ ਰਿਹਾ ਸੀਗਾ, ਪਿੱਛੇ ਘੁੰਮਦਾ ਫਿਰ ਰਿਹਾ। ਇਹਨੂੰ ਪਤਾ ਨਹੀਂ ਕਿਉਂ ਇੰਨੀ ਮਸਤੀ ਚੜ੍ਹ ਜਾਂਦੀ ਹੈ ਮੈਨੂੰ ਦੇਖ ਕੇ, ਮੇਰੇ ਨਾਲ ਬਹੁਤ ਖੇਡਦਾ ਇਹ। ਇਹ ਦੇਖੋ, ਇਹ ਮਸਤੀ ਮਾਰ ਰਿਹਾ ਇੱਥੇ। ਅਤੇ ਚਲੋ ਆਪਾਂ ਕਰਦੇ ਹਾਂ ਵਲੋਗ the and. Bye bye.